ਧਰਤੀ ਦੀਆਂ ਮਾਵਾਂ ਸਦਾ ਸਲਾਮਤ ਰਹਿਣ। ਮਾਵਾਂ ਬਾਰੇ ਬੜਾ ਖੂਬਸੂਰਤ ਸ਼ਾਇਰ ਨੇ ਲਿਖਿਆ ਹੈ ਕਿ ਬਾਕੀ ਸਭ ਦੁਨੀਆ ਦੇ ਰਿਸ਼ਤੇ ਦੂਰ ਨੇੜ ਦੇ ਸਭੇ, ਧਰਤੀ ਛਾਣ ਸਮੁੰਦਰ ਪੁਣਿਆ, ਮਾਂ ਦਾ ਬਦਲ ਨਾ ਲੱਭੇ। ਉਹ ਕਹਿੰਦਾ ਹੈ ਕਿ ਜੇਕਰ ਕਿਸੇ ਛਾਨਣੀ ਦੇ ਨਾਲ ਧਰਤੀ ਨੂੰ ਛਾਣ ਲਿਆ ਜਾਵੇ, ਕਿਸੇ ਪੋਣੀ ਦੇ ਨਾਲ ਸਮੁੰਦਰ ਨੂੰ ਪੁਣ ਲਿਆ ਜਾਵੇ, ਤੇ ਮਾਂ ਦਾ ਬਦਲ ਨਹੀਂ ਪੈਦਾ ਕੀਤਾ ਜਾ ਸਕਦਾ। ਲਿਖਦਾ ਹੈ ਕਿ ਬਾਕੀ ਸਭ ਦੁਨੀਆ ਦੇ ਰਿਸ਼ਤੇ ਦੂਰ ਨੇੜ ਦੇ ਸਭੇ, ਧਰਤੀ ਛਾਣ ਸਮੁੰਦਰ ਪੁਣਿਆ, ਮਾਂ ਦਾ ਬਦਲ ਨਾ ਲੱਭੇ। ਤੇ ਪਿੱਪਲ ਬੋਹੜ ਕਰੋੜਾਂ ਰਲ ਕੇ ਕਰ ਨਾ ਸਕਣ ਛਾਵਾਂ, ਮਮਤਾ ਦੀ ਮੂਰਤ ਨੇ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ। ਅੱਗੇ ਲਿਖਦਾ ਹੈ ਕਿ ਬੱਚੇ ਦੀ ਆਈ ਮਰ ਜਾਣਾ ਮਾਂ ਲਈ ਬਹੁਤ ਮਾਮੂਲੀ, ਬੱਚੇ ਦੀ ਆਈ ਮਰ ਜਾਣਾ ਮਾਂ।